ਨਹੀਂ ਘੱਟ ਉਦੋਂ ਹੀ ਲੱਗਦੀ ਹੈ। ਇੱਧਰ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਹੁਣ ਪਹੁੰਚ ਗਏ ਆ ਜੀ ਨਾਨਕਸਰ ਦੇ ਥੋੜੀ ਕਰੀਬ ਹੀ ਆ, ਤੇ ਰਸਤੇ 'ਚ ਫੁੱਲ ਦਾ ਬਹੁਤ ਵੱਡਾ ਖੇਤ ਸੀ ਫੁੱਲਾਂ ਦਾ, ਬੜਾ ਘੈਂਟ ਲੱਗ ਰਿਹਾ ਵਾ। ਤੇ ਪਰ ਇਹ ਗੇਂਦੇ ਦੇ ਫੁੱਲ ਨਹੀਂਗੇ, ਇਹ ਫੁੱਲ ਕਿਹੜੀ ਕਿਸਮ ਦੇ ਮੈਨੂੰ ਵੀ ਨਹੀਂ ਪਤਾ, ਬਟ ਹੈ ਬਹੁਤ ਸੋਹਣੇ ਆ।
ਤੁਸੀਂ ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸਿਓ ਕਿਹੜੀ ਕਿਸਮ ਦੇ ਫੁੱਲ ਆ ਇਹ। ਆਹ ਦੇਖੋ, ਬੜੇ ਸੋਹਣੇ ਫੁੱਲ ਆ ਇਹ।
ਤੇ ਬਹੁਤ ਵਧੀਆ ਆਨੰਦ ਆ ਰਿਹਾ ਜੀ ਜਾਣ ਦਾ,
ਆਨੰਦ ਆ ਰਿਹਾ, ਮੌਸਮ ਬੜਾ ਘੈਂਟ ਆ,
ਬੱਦਲ ਵਾਲੀ ਪੂਰੀ ਆ। ਤੇ waheguru ਅੱਗੇ ਅਰਦਾਸ ਆ ਵਧੀਆ ਸੁੱਖ ਸ਼ਾਂਤੀ ਨਾਲ ਪਹੁੰਚਾ ਦੇਵੇ। ਤੇ ਤੁਹਾਨੂੰ ਹੁਣ ਅੱਗੇ ਮਿਲਦੇ ਆ
ਨੈਕਸਟ ਵਲੋਗ 'ਚ ਮਿਲਦੇ ਆ ਜੀ। ਦੇਖਿਓ ਸਾਡਾ ਸਾਰਾ ਵਲੋਗ ਤੁਸੀਂ ਦੇਖਣਾ ਜ਼ਰੂਰ, ਕਿਉਂਕਿ ਪਹਿਲੀ ਵਾਰ ਸਾਈਕਲ ਤੇ ਜਾ ਰਹੇ ਆ।
ਅਗਲੇ ਪੜਾਅ।
ਸਾਡਾ ਸਾਈਕਲਿੰਗ ਵਲੋਗ ਜ਼ਰੂਰ ਸਭ ਨੇ ਤੇ channel ਜ਼ਰੂਰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ। Thank you. ਸੋ ਦੋਸਤੋ, ਬਾਈਸਾਈਕਲ ਜਾ ਰਹੇ ਆ ਜੀ ਸ਼੍ਰੀ ਅਨੰਦਪੁਰ ਸਾਹਿਬ, ਮੁੱਲਾਪੁਰ ਦੇ ਕਰੀਬ ਮੁੱਲਾਪੁਰ ਪਹੁੰਚਣ ਵਾਲੇ ਆ। ਤੇ ਮੇਰੇ ਨਾਲ ਸਿੰਘ ਸਾਹਿਬ, ਭਾਈ ਸਾਹਿਬ, ਭਾਈ ਸਿਮਰਜੀਤ ਸਿੰਘ। ਆਪਣੇ channel ਨੂੰ ਜਰੂਰ ਸਭ ਨੇ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਜਰੂਰ। ਆਲ ਇੰਡੀਆ ਜੋ ਟੂਰ ਲਗਾ ਰਹੇ ਆ ਜੀ ਹੁਣ ਸਾਈਕਲਾਂ ਤੇ, ਸਭ ਨੇ ਇਸ video ਨੂੰ ਜਰੂਰ ਸ਼ੇਅਰ ਕਰਨਾ। ਰਾਸਤਿਆਂ ਦੇ ਵਿੱਚ ਬਹੁਤ ਸਾਰੇ ਲੰਗਰ ਲੱਗੇ ਹੋਏ ਆ। ਤੇ ਇਧਰ ਸਿਮਰਜੀਤ ਸਿੰਘ ਜੀ ਥੱਕ ਚੁੱਕੇ ਆ ਮੇਰੇ ਵੀਰ ਸਾਈਕਲ ਤੇ ਯਾਤਰਾ ਕਰਕੇ। ਸੋ ਮਹਾਰਾਜ ਦਾ ਪ੍ਰਕਾਸ਼ ਹੋਇਆ ਵਾ ਇੱਥੇ ਵੀ ਪਿੰਡ ਮੰਡਿਆਣੀ।
ਬਾਈ ਪ੍ਰਸਾਦਾ ਦਿਓ, ਉਧਰ ਪ੍ਰਸਾਦਾ ਦਿਓ ਵੀਰ।